ਸਾਨੂੰ ਟੀਮਾਂ ਉਹ ਚਾਹੀਦੀਆਂ ਜਿਹੜੀਆਂ ਟੀਮਾਂ ਲਗਾਤਾਰ ਕਬੱਡੀਆਂ ਪਾ ਰਹੀ ਆ। ਲਾਈਟਾਂ ਵਾਲੇ ਭਰਾ ਨੂੰ ਬੇਨਤੀ ਆ ਵੀ ਲਾਈਟਾਂ ਜਗਾ ਲਈਏ ਤਾਂ ਜੋ ਸਮੇਂ ਨਾਲ। ਆਓ ਸਾਹਮਣੇ ਏ ਹਰਿਆਣੇ ਦੇ ਕਹਿੰਦੇ ਮੇਰੇ ਵੀਰੋ ਲਾਲੀ ਤਿਆਰ ਹੈ। ਲਓ ਲਾਲੀ ਕਰੂ ਕਮਾਲ ਕੇ ਨਹੀਂ, ਪੱਬਾਂ ਥੱਲੇ ਅੱਗ, ਪੱਬਾਂ ਦਾ ਪੁ- ਥੱਲੇ ਭੁਚਾਲ ਲੈ ਕੇ ਦੀਆਂ ਧੁੱਪਾਂ ਵਿੱਚ ਚੋਰੀਆਂ ਜਾ ਏ ਅਗਲੀ ਕਬੱਡੀ ਫਿਰ ਘੁੰਗਰਾਲ ਜੇ ਵਾਲਾਂ ਵਾਲਾ ਲਵ ਕਰਦਾ ਹੋਇਆ ਕਮਾਲ। ਇਹ ਬੱਲੇ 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 ਬੱਲੇ। ਪ੍ਰਮਾਤਮਾ ਖੁਸ਼, ਸੰਗਤ ਖੁਸ਼, ਫਿਰ ਮੇਲਾ ਪ੍ਰਵਾਨ ਹੋਣ ਦੇ ਵਿੱਚ ਕੋਈ ਘਾਟ ਨਹੀਂ ਰਹਿੰਦੀ। ਲਵ ਵਿਕਾਸ ਅਗਲੀ ਕਬੱਡੀ ਪਾਉਣ ਵਾਸਤੇ ਨੌਜਵਾਨ ਫਿਰ ਜਿਹੜਾ ਵਧਿਆ ਹੋਇਆ, ਆਓ ਸਾਹਮਣੇ ਕਰਦਾ ਹੋਇਆ ਕਮਾਲ। ਇਹ ਬੱਲੇ ਓ ਓ ਚੁੱਕੇ। ਲਓ ਪ੍ਰੀਤ ਪਾਉਣ ਲਈ ਤਿਆਰ ਬਰ ਤਿਆਰ ਹੈ। ਫਿਰ ਇਹਦਾ ਮੈਚ ਸ਼ੁਰੂ।
ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਲਗਾਤਾਰ ਯੁਵਾਵਾਂ ਦੇ ਵਿੱਚ ਨਸ਼ੇ ਦਾ ਪ੍ਰਕੋਪ ਵੱਧਦਾ ਨਜ਼ਰ ਆ ਰਿਹਾ ਹੈ, ਜਿਸ ਦੇ ਚਲਦੇ ਵੱਖ-ਵੱਖ ਥਾਵਾਂ ਤੇ ਨੌਜਵਾਨਾਂ ਦੇ ਵੱਲੋਂ ਬਹੁਤ ਸਾਰੇ ਇਵੇਂ ਦੇ ਐਫਰਟ ਵੀ ਕੀਤੇ ਜਾ ਰਹੇ ਨੇ, ਜਿਸ ਦੇ ਚਲਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਹਟਾ ਕੇ ਖੇਡਾਂ ਦੇ ਵੱਲ ਉਹਨਾਂ ਦੀ ਖਿੱਚ ਜੋ ਹੈ ਕੀਤੀ ਜਾ ਸਕੇ। ਇਵੇਂ ਦਾ ਹੀ ਇੱਕ ਉਪਰਾਲਾ ਮਹਾਰਾਣਾ ਪ੍ਰਤਾਪ ਸਪੋਰਟਸ ਕਲੱਬ ਜਨੀਆਲ ਭੱਖੜੀ ਵੱਲੋਂ ਕੀਤਾ ਗਿਆ ਹੈ, ਜੋ ਕਿ ਬੀਤੀ ਰਾਤ ਇੱਕ ਕਬੱਡੀ ਟੂਰਨਾਮੈਂਟ ਇੱਕ ਦਿਵਸੀਯ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਸਾਬਕਾ ਵਿਧਾਇਕ ਜੋਗਿੰਦਰਪਾਲ ਮੁੱਖ ਤੌਰ ਤੇ ਪਹੁੰਚੇ ਸਨ ਅਤੇ ਉਹਨਾਂ ਦੇ ਵੱਲੋਂ ਰਿਬਨ ਕੱਟ ਕੇ ਇਸ ਟੂਰਨਾਮੈਂਟ ਦੀ ਸ਼ੁਰੂਆਤ ਕੀਤੀ ਗਈ ਸੀ। ਅਤੇ ਦੱਸ ਦਈਏ ਕਿ ਇਸ ਟੂਰਨਾਮੈਂਟ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਜਲੰਧਰ, ਲੁਧਿਆਣਾ ਅਤੇ ਹੁਸ਼ਿਆਰਪੁਰ ਤੋਂ ਟੀਮਾਂ ਜੋ ਨੇ ਪਹੁੰਚੀਆਂ ਸਨ ਅਤੇ ਇਸ ਮੌਕੇ ਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਰਿਬਨ ਕੱਟ ਕੇ ਮੈਚ ਦੀ ਸ਼ੁਰੂਆਤ ਕੀਤੀ ਗਈ ਅਤੇ ਨੌਜਵਾਨਾਂ ਦਾ ਹੌਸਲਾ ਵਧਾਇਆ ਗਿਆ। ਦੱਸ ਦਈਏ ਕਿ ਇਸ ਕਬੱਡੀ ਟੂਰਨਾਮੈਂਟ ਦੇ ਮੁੱਖ ਤੌਰ ਤੇ ਠਾਕੁਰ ਉਦੇ ਸਿੰਘ ਵੱਲੋਂ ਉਪਰਾਲਾ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਯੁਵਾਵਾਂ ਨੂੰ ਪ੍ਰੇਰਿਤ ਕੀਤਾ ਗਿਆ ਕਿ ਉਹ ਨਸ਼ੇ ਨੂੰ ਛੱਡ ਕੇ ਜੋ ਨੇ ਖੇਡਾਂ ਦੇ ਵੱਲ ਆਪਣਾ ਧਿਆਨ ਦੇਣ, ਤਾਂ ਕਿ ਆਉਣ ਵਾਲਾ ਪੰਜਾਬ ਜੋ ਹੈ ਸੋਨੇ ਦੀ ਚਿੜੀ ਦੁਬਾਰਾ ਇੱਕ ਵਾਰ ਬਣ ਸਕੇ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਹਰਕੇਸ਼ ਸ਼ਰਮਾ ਬਮਿਆਲ।
ਪੈਸਾ ਖਰਚਦੇ ਮਾਸਟਰ ਮੱਖਣ ਜੀ। ਬਹੁਤ ਬਹੁਤ ਧੰਨਵਾਦ। ਆਪਾਂ ਤਾੜੀਆਂ ਮਾਰ ਜੀ, ਉਹਨਾਂ ਦਾ ਵੀ ਵੱਡਾ ਧੰਨਵਾਦ ਹੈ। ਵਿਸ਼ਾ ਠਾਕੁਰ ਸਾਹਿਬ ਜੋਗਿੰਦਰਪਾਲ ਜੀ ਆਈਏ ਬਈ ਉਹਦੇ ਅੰਦੋਤਰਾ।
ਖੁਸ਼ੀ ਦਾ ਮਾਹੌਲ ਹੈ। ਮਹਾਰਾਣਾ ਸਪੋਰਟਸ ਕਲੱਬ ਵਾਲੇ ਉਹ ਮੈਨੇਜਮੈਂਟ ਕਮੇਟੀ ਜਿਹੜੀ ਹੈ ਕਬੱਡੀ ਕਰਾ ਰਹੇ ਨੇ। ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਤੇ ਮੇਰੀ ਪਾਰਟੀ ਵੱਲੋਂ ਮੈਨੇਜਮੈਂਟ ਕਮੇਟੀ ਨੂੰ ਲੱਖ ਲੱਖ ਵਧਾਈ ਹੈ ਔਰ ਬਾਬੇ ਨਾਨਕ ਅੱਗੇ ਮੇਰੀ ਪ੍ਰਾਰਥਨਾ ਹੈ, ਬਾਬੇ ਨਾਨਕ ਦਾ ਇਸ ਸਪੋਰਟਸ ਕਲੱਬ ਦੇ ਉੱਤੇ ਮਿਹਰ ਭਰਿਆ ਹੱਥ ਰਵੇ, ਇਹ ਦਿਨ ਦੁੱਗਣੀ ਤੇ ਰਾਤ ਚੁਗਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਖਾਸ ਕਰਕੇ ਜਨਿਆਲ ਵਾਲੇ ਜਿੰਨੇ ਵੀ ਮੇਰੇ ਭੈਣ ਭਰਾ ਨੇ, ਉਹਨਾਂ ਸਾਰੇ ਪਿੰਡ ਦਾ ਸਹਿਯੋਗ ਹੈ, ਨਾਲ ਨਾਲ ਲੱਗਦੇ ਪਿੰਡਾਂ ਦਾ ਸਹਿਯੋਗ ਹੈ ਤੇ ਤਾਂ ਹੀ ਕਬੱਡੀਆਂ ਤੇ ਛਿੰਝ ਮੇਲੇ, ਸੱਭਿਆਚਾਰ ਮੇਲੇ ਕੀਤੇ ਜਾਂਦੇ ਆ। ਔਰ ਇਹ ਛਿੰਝ ਮੇਲੇ ਕਰਾਉਣੇ ਇਹ ਕੋਈ ਛੋਟਾ ਕੰਮ ਨਹੀਂ ਹੈਗਾ। ਔਰ ਜਿੱਥੇ ਛਿੰਝ ਮੇਲੇ ਕਬੱਡੀਆਂ ਹੁੰਦੀਆਂ ਨੇ, ਉੱਥੋਂ ਦੇ ਲੋਕਾਂ ਦੇ ਵਿਚਾਰ, ਉੱਥੋਂ ਦੇ ਲੋਕਾਂ ਦੇ ਸੋਚ ਅੱਛੀ ਹੈ ਔਰ ਇਹ ਕਬੱਡੀ ਦੇ ਨਾਲ ਜਿਹੜੇ ਛੋਟੇ ਬੱਚੇ ਹੈ, ਉਹਨਾਂ ਨੂੰ ਵੀ ਇੱਕ ਕਿਸਮ ਦੀ ਸੇਧ ਮਿਲਦੀ ਹੈ। ਉਹਨਾਂ ਬੱਚਿਆਂ ਦਾ ਵੀ ਰੁਝਾਨ ਜਿਹੜਾ ਖੇਡਾਂ ਵਾਲੇ ਪਾਸੇ ਆਉਂਦਾ। ਤੇ ਮੇਰੇ ਵੱਲੋਂ ਜਿੰਨੇ ਵੀ ਖਿਡਾਰੀ, ਜਿੰਨੇ ਵੀ ਨੌਜਵਾਨ ਸਾਥੀ ਆਏ ਨੇ, ਮੇਰੇ ਉਹਨਾਂ ਅੱਗੇ ਪ੍ਰਾਰਥਨਾ ਬੇਨਤੀ ਹੈ, ਖੇਡਾਂ ਦੇ ਵਿੱਚ ਧਿਆਨ ਰੱਖਣਾ ਔਰ ਮਾੜੇ ਕੰਮਾਂ ਤੋਂ ਰਹਿਤ ਰਹਿਣਾ। ਪੜ੍ਹਨਾ ਵੀ ਜ਼ਰੂਰੀ, ਖੇਡਣਾ ਵੀ ਜ਼ਰੂਰੀ ਔਰ ਜਿਹੜੇ ਵੀ ਬੰਦੇ ਨੇ ਤਰੱਕੀ ਕੀਤੀ ਹੈ, ਉਹ ਇੱਕ ਹੀ ਗੁਰ ਹੈ, ਜਿਹੜਾ ਬੰਦਾ ਆਪਣੇ ਮਾਂ ਪਿਓ ਦੀ ਸੇਵਾ ਕਰਦਾ, ਹਮੇਸ਼ਾ ਉਹ ਆਪਣੀ ਲਾਈਫ ਦੇ ਵਿੱਚ ਅਗਾਂਹ ਵੱਧਦਾ। ਇਸ ਕਰਕੇ ਖੇਡੋ ਵੀ ਜ਼ਰੂਰ, ਪੜ੍ਹੋ ਵੀ ਜ਼ਰੂਰ ਔਰ ਆਪਣੇ ਆਪਣੇ ਮਾਂ ਪਿਓ ਦੀ, ਵੱਡਿਆਂ ਦਾ ਮਾਣ ਸਤਿਕਾਰ ਵੀ ਕਰੋ ਜ਼ਰੂਰ। ਬਹੁਤ ਬਹੁਤ ਮੇਰੇ ਵੱਲੋਂ ਧੰਨਵਾਦ। ਜੈ ਹਿੰਦ।
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਇਹ ਜਿਹੜਾ ਅਸੀਂ ਕਬੱਡੀ ਦਾ ਟੂਰਨਾਮੈਂਟ ਕਰਾ ਰਹੇ ਹਾਂ, ਇਹ ਅਸੀਂ ਚਾਹਿਆ ਕਿ ਅਸੀਂ ਪੰਜਾਬ 'ਚ ਜਿਹੜੇ ਨਸ਼ੇ ਵੱਧ ਰਹੇ ਆ, ਜਿਹੜੇ ਨੌਜਵਾਨ ਮੁੰਡੇ ਨਸ਼ਿਆਂ 'ਚ ਵੜ ਰਹੇ ਆ, ਅਸੀਂ ਚਾਹੁੰਦੇ ਹਾਂ ਕਿ ਪੰਜਾਬ ਜਿਹੜਾ ਹੈ ਨਸ਼ਾ ਮੁਕਤ ਹੋਵੇ ਅਤੇ ਜਿਹੜੇ ਨਵੇਂ ਮੁੰਡੇ ਆ, ਕੁਛ ਵੀ ਹੈ, ਸਾਰੇ ਖੇਡਾਂ ਵੱਲ ਪੈਣ। ਅਸੀਂ ਇਹੀ ਚਾਹੁੰਦੇ ਹਾਂ ਕਿ ਜਿਹੜੇ ਨੌਜਵਾਨ ਮੁੰਡੇ ਆ, ਉਹ ਨਸ਼ੇ ਛੱਡ ਕੇ ਆਪਣਾ ਰੁਝਾਨ ਜਿਹੜਾ ਹੈ ਖੇਡਾਂ ਵੱਲ ਕਰਨ।
ਇਹ ਮਹਾਰਾਣਾ ਸਪੋਰਟਸ ਕਲੱਬ ਵੱਲੋਂ ਪਹਿਲੇ ਟੂਰਨਾਮੈਂਟ ਜਿਹੜਾ ਕਰਾਇਆ ਜਾ ਰਿਹਾ। ਇਹ ਆਪਣੇ ਲਵ ਜੀ, ਵਿਸ਼ਾਲ ਜੀ, ਜਿਹੜੇ ਯੰਗ ਮੁੰਡੇ ਨੇ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਉਠਾਇਆ, ਕਿਉਂਕਿ ਜਿਹੜੀ ਸਾਡੀ ਨਸ਼ੇ ਦੀ ਪਿਰਤ ਜਿਹੜੀ ਇੱਥੇ ਜ਼ਿਆਦਾ ਵੱਧ ਗਈ ਹੈ ਪੰਜਾਬ ਦੇ ਵਿੱਚ, ਉਹਨੂੰ ਰੋਕਣ ਲਈ ਜਿਹੜਾ ਇਹਨਾਂ ਨੇ ਖੇਡਾਂ ਕਰਵਾਉਣ ਦਾ ਜਿਹੜਾ ਉਪਰਾਲਾ ਕੀਤਾ ਤੇ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਹਾਲਾਂ ਵੀ ਕਾਮਯਾਬ ਹੈਗੀ ਹੈ, ਕੋਈ ਏਡੀ ਨਹੀਂ, ਪਰ ਇਹ ਨਸ਼ਾ ਰਹਿਤ ਕਰਨ ਲਈ ਇਹਨਾਂ ਬੱਚਿਆਂ ਨੇ ਜਿਹੜਾ ਬੀੜਾ ਉਠਾਇਆ, ਇਹ ਬਹੁਤ ਵਧੀਆ ਉਪਰਾਲਾ ਹੈ।